ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।
ਹੋਰ ਸਭ ਠੀਕ ਠਾਕ ਬਾਈ ਜੀ?
ਠੀਕ ਠਾਕ ਜੀ, ਵਧੀਆ ਜੀ।
ਚਲੋ, ਕਿਵੇਂ ਚੱਲਦਾ ਕੰਮ ਜੀ?
ਵਧੀਆ ਵਧੀਆ ਜੀ।
ਵਿਕ ਗਿਆ ਮਾਲ ਪਿਛਲਾ ਸਰ?
ਵੇਖ ਗਿਆ, ਵੇਖ ਗਿਆ ਜੀ, ਉਹਦੇ 1 ਘੰਟੇ ਜੀ ਸਾਰਾ ਹੀ ਘਰੋਂ ਘਰੀ ਚੱਲ ਗਿਆ।
ਆ ਮਾਲ ਵੀ ਭਾਅ ਸਰ ਜੀ।
ਮਾਲ ਵੀਰ ਜੀ, ਮਾਲ ਹੀ ਵਿਕਣਾ, ਭਾਅ ਵਿਕਣਾ ਤੇ ਇੱਕ ਨਸਲ ਬਰੀਡ ਵਿਕਣੀ ਜੀ।
ਮਾਲ ਮਾਲ, ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ। ਹੋਰ ਸੁਣਾਓ ਜੀ?
ਇੱਕ ਵੀ ਵਧੀਆ ਵਧੀਆ।
ਕੋਈ ਗੱਲ ਨੀ। ਤੇ ਕਿੰਨੇ ਬਾਈ ਜੀ ਅੱਜ ਫਿਰ?
ਤੇ ਅੱਜ 6-7 ਗਾਵਾਂ ਹੈਗੀਆਂ ਜੀ।
ਕਰੀ ਸ਼ੁਰੂ ਜੀ? ਆ ਜਾਓ।
ਹਾਂਜੀ ਹਾਂਜੀ। ਇੱਕ ਇੱਕ ਐਡਰੈਸ ਦੱਸਣਾ ਪਹਿਲਾਂ।
ਹਾਂ ਹਾਂ, ਦੱਸੋ ਦੱਸੋ।
ਸ਼ਹਿਰ ਆਪਣਾ ਹੈਗਾ ਜੀ ਸ਼੍ਰੀ ਹਰਗੋਬਿੰਦਪੁਰ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ।
ਨੰਬਰ ਆਪਣਾ ਸਕਰੀਨ ਤੇ ਚੱਲਦਾ ਰਹਿਣਾ।
ਹਾਂਜੀ ਹਾਂਜੀ।
ਤੇ ਆਪਾਂ ਨੂੰ ਇੱਧਰ ਮਹਿਤਾ ਚੌਂਕ 20 ਕਿਲੋਮੀਟਰ, ਟਾਂਡਾ ਵੀ 20 ਕਿਲੋਮੀਟਰ, ਹਰਚੋਵਾਲ 10 ਕਿਲੋਮੀਟਰ, ਗੁਰਦਾਸਪੁਰ 40 ਕਿਲੋਮੀਟਰ ਲੱਗਦਾ ਜੀ।
ਠੀਕ ਆ।
ਤੇ ਬਾਕੀ ਮੇਰੇ ਵੀਰ ਇੱਕ ਬੇਨਤੀ ਆ ਕਿ ਕੋਈ ਵੀ ਸਾਈ ਪਾਉਣ ਤੋਂ ਡਰਿਆ ਨਾ ਕਰੋ ਵੀ ਮਤਲਬ ਇੱਥੇ ਕੋਈ ਇੱਧਰ ਉੱਧਰ ਹੋ ਜਾਣਗੇ।
ਹਾਂਜੀ ਹਾਂਜੀ, ਬਿਲਕੁਲ।
ਇੱਕ ਵੀਰ ਮੈਨੂੰ ਕਹਿਣ ਡਿਆ, ਮੈਨੂੰ ਡਰ ਲੱਗਦਾ ਮੇਰੇ ਰਾਜਸਥਾਨ 'ਚ ਪੈਸੇ ਮਰ ਗਏ ਇੱਦਾਂ।
ਹਾਂ,
ਇੱਥੇ ਨਾ ਇਸ ਚੈਨਲ ਤੇ ਅੱਜ ਤੱਕ ਮਰੇ ਆ ਵੀਰ ਦੇ ਚੈਨਲ ਤੇ, ਨਾ ਮਰਨੇ ਆ।
ਬਿਲਕੁਲ ਜੀ, ਬਿਲਕੁਲ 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 ਜੀ।
ਤੇ ਦੂਜੀ ਗੱਲ ਇਹ ਆ, ਕੋਈ ਆਪਾਂ ਜੇ ਕੋਈ ਸਾਈ ਪਾਊਗਾ ਪੱਕੀ, ਉਹਦੇ ਘਰ ਤੱਕ ਵੀ ਮਾਲ ਛੱਡ ਕੇ ਫੇਰ ਪੈਸੇ ਲਿਆਵਾਂਗੇ, ਆਪਾਂ ਨੂੰ ਕੋਈ ਨਹੀਂ ਡਰ ਪਰ।
ਹਾਂ ਹਾਂਜੀ। ਨਾ ਨਾ, ਠੀਕ ਠੀਕ ਹੈ ਵੀਰ ਜੀ, ਠੀਕ।
ਤੇ ਬਾਕੀ ਵੇਖੋ ਆਪਾਂ ਕੋਸ਼ਿਸ਼ ਪੂਰੀ ਕੀਤੀ ਆ, ਉੜਦੀਆਂ ਵਾਲੇ ਭਾਅ ਕਰ ਦਾਂਗੇ ਅੱਜ।
ਚਲੋ, ਨਾ ਨਾ, ਕੋਈ ਗੱਲ ਨਹੀਂ, ਠੀਕ ਹੈ, ਸੋਹਣਾ ਮਾਲ ਹੈ ਜੀ। ਹਾਂ, ਆ ਜਾਓ ਆ ਜਾਓ। ਤੇ ਇਹ ਗੱਭਣ ਜੀ?
ਨਹੀਂ ਜੀ ਵੀਰ ਜੀ, ਸੂਈ ਆ, ਵੱਛੀ ਮਗਰ ਹੈ ਇਹਦੇ।
ਅੱਛਾ,
ਵੱਛੀ ਆਪਾਂ ਬਾਹਰ ਜਦੋਂ ਫੇਰਾ ਦਵਾਵਾਂਗੇ ਦਿਖਾ ਦਾਂਗੇ।
ਵਿਖਾ ਦਿਓ। ਹਾਂਜੀ।
ਹੈ ਵੀ ਠੰਡੀ ਸੂਈ, ਪਹਿਲਣ ਵੱਛੀ ਆ।
ਅੱਛਾ, ਪਹਿਲਾ ਸੂਆ।
ਦੁੱਧ 9 ਕਿਲੋ ਹੋਊਗਾ, ਅਜੇ ਪਰਸੋਂ ਆਈ ਵੱਛੀ, ਵੱਧ ਸਕਦਾ ਆਪਣੀ ਸਾਂਭ ਤੇ।
ਠੀਕ, ਲਓ ਜੀ, ਕਰੋ ਚੈੱਕ ਕਰੋ ਜੀ। ਆ ਖਾ ਜੀ।
ਹੈ ਠੰਡੀ ਸੀਲ, ਥਣ ਥੂਣ ਓਕੇ ਆ।
ਬਿਲਕੁਲ, ਚੁਆਈ ਜੀ ਬਿਲਕੁਲ ਵਧੀਆ ਹੈ ਨਾ ਜੀ?
ਵਧੀਆ ਵਧੀਆ ਆ ਵੱਛੀ ਜੇ, ਇੱਕ ਨਹੀਂ ਦੋ ਜਾਣੀਆਂ ਵੇਖੋ।
ਅੱਛਾ,
ਹੈ ਨਾ ਵੀਰ ਜੀ, 1 ਕਿਲੋਮੀਟਰ ਪੁੱਟਣੀ ਪੈਣੀ ਵੱਛੀ ਤੋਂ ਦੁੱਧ ਜਾਏ ਬੱਚਾ।
ਬਿਲਕੁਲ। ਆ ਜਾਓ।
ਹੈ ਥੋੜੀ ਪੱਕੇ ਲੇਵੇ ਦੀ ਆ, ਇਹ ਦੁੱਧ ਕੱਢਦੀ ਆ।
ਹਾਂਜੀ ਹਾਂ, ਬਿਲਕੁਲ ਜੀ।
ਮੂੰਹ ਮਾਂ ਵੇਖੋ,
ਨਹੀਂ, ਸੋਹਣੀ ਸੋਹਣੀ, ਰੰਗ ਬੜਾ ਸੋਹਣਾ ਵਾਲਾ, ਚਿੱਟੇ ਰੰਗ ਦੀ ਜਰਸੀ।
ਚਿੱਟੇ ਰੰਗ
ਹਾਂ,
ਰੰਗ ਦੇ ਭਾਜੀ ਫਿਰ ਉੱਪਰ ਵਾਲੇ ਨੇ ਬਣਾਏ ਜਿਹੜਾ ਆ ਗਿਆ।
ਆ ਵਾਹ ਜੀ ਵਾਹ, ਬਸ। ਬਾਬਾ ਜੀ, ਭਾਅ ਭੂ ਜਾਇਜ਼ ਰੱਖਣੇ ਆਪਾਂ ਫਿਰ।
ਉੜਦੀਆਂ ਵਾਲੇ ਕਰਦੀ ਆ, ਕਰੀਏ ਅਗਲੀ ਵੀਡੀਓ ਦੀ ਤਿਆਰੀ।
ਉਹ ਉਹ ਵਾਲੇ।
ਮੁੱਲ ਵੀਰ ਜੀ 40,000 ਜੇ, 37,000 ਚ ਛੋਟ ਛੱਪਾ ਕਰ ਦਾਂਗੇ।
ਚਲੋ ਠੀਕ ਆ, ਬਿਲਕੁਲ।
ਠੀਕ ਆ, ਬਾਕੀ ਕੋਈ ਨਹੀਂ ਵੀਰ ਮੇਰਾ ਫੋਨ ਕਰ ਲੈ।
37,000 ਛੋਟ ਕਰ ਦਿਆ ਜੀ।
ਤੁਸੀਂ ਹੁਣੇ ਹੀ ਦੱਸ ਦਿਓ, ਹੁਣੇ ਕਰ ਦਈਏ, ਪਰ ਉਹ ਪੱਕਾ 35 ਮੁੱਲ ਜੇ, ਉਹ ਤੋਂ 100 ਰੁਪਈਆ ਛੋਟ ਹੀ ਹੋਣੀ।
35 ਦੀ ਜਾਣ ਦਿਓ, 35 ਦੀ।
ਵੇਖ ਲਓ ਹੁਣ ਆਪਾਂ ਨੂੰ।
ਬਸ ਠੀਕ ਹੈ।
ਇਹ ਵੀ ਗਾਂ ਸੂਈ ਜੇ ਹੈ ਸੰਦੀਪ ਵੀਰ, ਇਹ ਸੂਈ ਆ, ਸਾਹੀਵਾਲ ਤੇ ਜਰਸੀ ਮਿਕਸ ਆ, ਵੱਛੀ ਮਗਰ ਜੇ ਆ।
ਇਹ ਵੀ ਸੂਈ ਆ। ਹਾਂਜੀ,
ਵੱਛੀ ਆ ਸਾਹੀਵਾਲ ਪਿਓਰ, ਬੱਚਾ 15 ਦਿਨ ਦਾ ਬੱਚਾ ਜੇ।
ਠੀਕ ਆ।
ਮੈਂ ਚੱਲਦਾ ਪਿਆ ਗਾਂ ਦਾ, ਦੂਜਾ ਸੂਆ ਜੇ।
ਹਾਂਜੀ ਹਾਂਜੀ, ਇਹ ਵੀ ਦਿਖਾ ਦਿੰਦੇ।
ਥਣ ਥੁਣ ਵੇਖ ਲਓ।
14 ਕਿਲੋ ਦੁੱਧ ਆ, ਕੋਈ ਆਪਣਾ ਵੀਰ ਭਰਾ 12 ਕਿਲੋ ਦੀ ਔੜ ਤੇ ਲੈ ਜੇ ਘਰ।
ਬਸ ਠੀਕ ਹੈ ਜੀ।
ਐ ਕੋਈ ਰੱਸੀ ਨਹੀਂ ਪਾਉਣੀ, ਕੁਛ ਨਹੀਂ, ਇਦਾਂ ਹੀ ਮਿਲਦੀ ਹੈ। ਵੱਛੀ ਮਗਰ ਜੀ।
ਨਹੀਂ, ਠੀਕ ਹੈ ਜੀ। ਹਾਂ, ਆ ਜਾਓ।
ਕਰ ਦਈਏ ਫਿਰ ਇਹਦਾ ਵੀ ਉੜਦੀ ਵਾਲਾ ਹੀ।
ਉੜਦੇ ਵਾਲੇ ਕੰਮ ਜਾਣਾ ਬਸ, ਉੜਦੇ ਵਾਲੇ ਜਾਵੇ ਕੰਮ ਬਸ। ਹਾਂਜੀ ਬਾਈ ਜੀ।
ਮੁੱਲ 45, ਇਹ ਨਾ ਕੋਈ ਕਵੇ 50 ਤੋਂ ਵੀ ਸ਼ੁਰੂ ਹੋ ਸਕਦਾ, 55 ਤੋਂ ਵੀ। ਤਿੰਨ ਛੋਟ 42,000 ਦੀ ਦੇ ਦਾਂਗੇ।
ਚਲੋ 42,000 ਦੀ।
ਤਿੰਨ ਕੋਈ ਆਨਲਾਈਨ ਮੰਗਾਵੇ, ਆ ਕੇ ਚੋ ਕੇ, ਕੋਈ ਵੀ ਡੰਗਰ ਦਾ ਥਣ ਗਲਤ ਹੋਵੇ, ਆਪਣੇ ਕੋਲ ਆ ਕੇ ਪੈਸੇ ਵਾਪਸ ਲੈ ਜਾਵੇ।
ਚਲੋ ਠੀਕ ਹੈ, ਠੀਕ ਹੈ।
42,000 ਚੋਂ 100 ਰੁਪਈਆ ਛੋਟ ਹੋ ਜੂਗੀ ਜੀ।
ਬਸ ਠੀਕ ਹੈ ਜੀ, ਠੀਕ ਹੈ, ਆ ਜਾਓ। ਤੇ ਆਹ ਜੀ?
ਇਹ ਵੱਛੀ ਚਾਰ ਦੰਦ ਆ ਮੂੰਹੋਂ, ਮਗਰ ਵੀ ਇਹਦੇ ਵੱਛੀ ਆ।
ਹਾਂਜੀ। ਮਗਰ ਵੱਛੀ ਆ।
ਹਾਂਜੀ, ਮਗਰ ਆ ਵੇਖੋ, ਸਾਰਿਆਂ ਦੇ ਵੀਰ ਜੀ ਵੱਛੀਆਂ ਹੀ ਆ।
ਲਓ, ਇਹ ਵੀ ਦਿਖਾਓ।
ਆ ਵੇਖੋ, ਚਾਰ ਦੰਦ ਪਿਓਰ ਮੂੰਹ।
ਨਹੀਂ, ਠੀਕ ਹੈ।
ਆ ਵੇਖ ਲਓ।
ਹਾਂ, ਤੋਰ।
ਆ ਵੱਛੀ ਜੀ, ਆ ਵੱਛੀ।
ਇਹ ਕਿੰਨਾ ਜੀ ਗੋਪੀ ਜੀ?
ਇਹਦੇ ਥੱਲੇ 12 ਲੀਟਰ ਦੁੱਧ ਆ।
12 ਕਿਲੋ ਤਾਂ ਹੈਗਾ ਹੁਣ।
ਹਾਂਜੀ, ਵੇਖ ਲਓ ਕੱਦ ਕੁੱਦ ਪੂਰਾ ਉਹਦਾ, ਕੋਕੋ ਕੋਲਾ ਜਿਹਾ ਕਲਰ ਆ।
ਨਹੀਂ, ਠੀਕ ਹੈ ਜੀ,
ਵੱਛੀ ਦੀ ਬਰੀਡ ਵੇਖੋ ਤੁਸੀਂ, ਹੈ ਵੀ ਠੰਡੀ ਸੀ।
ਬਿਲਕੁਲ ਜੀ।
ਆ ਵੇਖੋ ਸੰਭੂ ਵੀਰ, ਆ ਵੇਖੋ,
ਪਿਓਰ ਜਰਸੀ ਹੈ ਜੀ, ਪਿਓਰ ਜਰਸੀ ਆ ਗਈ ਹੈ ਜੀ।
Pure pure jersey. ਮਗਰ ਦੋ ਜਾਣੀਆਂ ਇੱਕ ਦੀਆਂ ਵੀ ਆ ਵੀ ਜਰਸੀ ਬੱਚਾ ਵੇਖ ਲਓ।
ਹਾਂ, ਆਹ ਵਿਖਾ ਲਈ ਸ਼ੰਭੂ। ਤੇ ਗੋਪੀ ਜੀ, ਫਿਰ ਇਹਦੀ ਕੀਮਤ ਆ?
ਇਹਦਾ ਮੁੱਲ ਜੀ ਵੀਰ ਜੀ 65,000 ਜੇ, ਤੇ 60 ਚੋਂ 2000 ਰੁਪਈਆ ਛੋਟ, 58,000 ਦੀ ਵੱਛੀ।
ਹਾਂਜੀ। ਚਲੋ ਜਾਣ ਦੋ, ਬਸ ਠੀਕ ਹੈ, ਠੀਕ ਹੈ।
ਵੇਖ ਲਓ ਵੱਛੀ ਕਿਦਾਂ ਦੀ
ਨਹੀਂ, ਠੀਕ ਹੈ, ਜਾਇਜ਼ ਹੀ ਹੈ ਜੀ ਕੰਮ। ਇਹ ਗੱਭਣ?
ਆ। ਇਹ ਗੱਬਣ, ਦੂਜਾ ਸੂਆ ਗੱਬਣ ਗਾਂ।
ਹਾਂਜੀ।
ਜਿਹੜਾ ਮੇਰਾ ਵੀਰ ਲੈ ਕੇ ਜਾਊ, ਇੱਥੇ ਵੀ ਪਾਸ ਕਰਕੇ ਖੜੇ ਆਪਣੀ, ਜੇ ਕਿਸੇ ਨੇ ਆਨਲਾਈਨ ਮੰਗਾਈ ਆ, ਉਹ ਵੀ ਤਸੱਲੀ ਕਰਕੇ ਲੈ ਕੇ ਜਾਵੇ।
ਬਸ ਠੀਕ ਹੈ।
ਵੀਰ ਜੀ, ਇਹ ਕੱਚੀਆਂ ਵਾ ਥੋੜੀਆਂ, ਪਰ ਇਹ ਆ ਵੀ ਨਫੇ ਵਾਲੀਆਂ ਹੋਣਗੀਆਂ ਬਾਅਦ ਚ।
ਹਾਂਜੀ।
ਬਰੀਡਾਂ ਵੇਖੋ ਤੁਸੀਂ,
ਹੂੰ ਹੂੰ
ਲੰਬੀ ਵੇਖੋ ਕਿੰਨੀ ਤੇ ਇਹ ਵੀ ਆ ਵੇਖੋ, ਢਿੱਲਾਂ ਵੇਖੋ।
ਹਾਂ, ਠੀਕ ਹੈ ਜੀ।
ਹੁਣ ਲਓ ਇਹਦੇ ਦੁੱਧ।
ਕਿੰਨਾ ਕਰ ਜੂ ਜੀ ਇਹ ਗੋਪੀ ਜੀ ਦੁੱਧ?
ਇਹ ਵੀਰ ਜੀ 16 17 ਕਿਲੋ ਵੱਛੀ ਨੂੰ ਚਾਹੀਦਾ
16 17 ਕਰ ਜੂ। ਠੀਕ ਹੈ।
ਹੈ। ਬਰੀਡ ਹੈ ਕਿ ਨਹੀਂ?
ਬਰੀਡ, ਪੂਰੀ ਬਰੀਡ ਹੈ ਜੀ।
ਆ ਵੇਖ ਲਓ, ਗਿੱਠ ਮੂੰਹ ਲੱਗਾ ਜੀ। ਮੁੱਲ ਕਰਾਉਣ ਨੂੰ ਵੀਰ ਜੀ 70 ਵੀ, 65 ਵੀ, 60,000 ਦੀ ਵੱਛੀ ਦੇਣੀ ਜੀ।
ਚਲੋ ਠੀਕ ਹੈ, 60,000 ਦੀ।
ਕਰ ਦਾਂਗੇ ਛੋੜ ਛੱਪਾ।
ਚਲੋ ਜਾਣ ਦਿਓ। ਹਾਂ ਜੀ, ਇਹ ਵੀ ਗੱਭਣੀ ਆ?
ਗੱਬਣ ਗੱਬਣ।
ਬਸ ਠੀਕ। ਇਹ ਦੂਜਾ ਸੂਆ ਜੀ?
ਹਾਂਜੀ, ਆਪਣੇ ਕੋ ਜਿਹੜਾ ਜਰਸੀ ਲੈ ਜੂਗਾ ਨਾ, ਜਾ ਕੇ ਇੱਕ ਬੋਰਾ ਡਰਾਈ ਦਾ ਪਾ ਲੇ, ਖਲ ਖੁਲ ਪਾਈ ਜਾਵੇ, ਖਲ ਦੀਆਂ ਇਹ ਪੱਕੀਆਂ, ਆਪਾਂ ਖਲ ਪਾਈ ਦੀ ਆ।
ਹਾਂਜੀ, ਅੱਛਾ, ਠੀਕ ਆ।
ਜਰਸੀ ਕਹਿ ਦਿੰਦੇ ਗਾਵਾਂ ਫੀਡ ਤੇ, ਜਰਸੀ ਗਾਂ ਖਲ ਨਾਲ ਦੁੱਧ ਵੀ ਮੋਟਾ ਕਰਦੀ, ਲਿੱਸੀ ਵੀ ਨਹੀਂ ਪੈਂਦੀ।
ਹਾਂ, ਖਾਲ ਸਰੋਂ ਪਾਣੀ ਬੜੇ ਵਾਲੀ, ਬੜੇ ਵਾਲੀ ਖਾਲ।
ਇਹ ਤੀਜਾ ਸੂਆ ਵਾ। ਬੜੇਵੇਂ ਵਾਲੀ ਖਲ ਭਾਜੀ, ਖਲ ਤੇ ਗਾਈਆਂ ਉੱਭਰਦੀਆਂ ਜੇ ਪੂਰੀਆਂ।
ਅੱਛਾ, ਠੀਕ ਹੈ।
ਹਾਂਜੀ, ਤੂੜੀ ਤੇ ਖਲ ਸੁੱਟ ਦੋ ਥੋੜੀ, ਫੀਡ ਤੇ ਚੋਕਰ, ਗਾਂ ਬਣਦੀ ਜਾਊਗੀ।
ਲਓ,
ਇੱਧਰ ਦੇਖੋ ਇਹਦਾ ਵੀ ਝੋਲ ਝਾਲ, ਥਣਾ ਥੁਣਾ ਇਹ ਆਪਣਾ ਇਹ ਜ਼ਿੰਮੇਵਾਰ ਹੋਣਗੇ।
ਆ ਜਾਓ ਜੀ। ਹੂੰ,
ਇੱਧਰ ਵੇਖੋ ਮੂੰਹ ਵੀਰ ਜੀ।
ਬਸ ਠੀਕ ਹੈ ਜੀ। ਗੋਪੀ ਜੀ, ਫਿਰ ਇਹਦੀ ਕੀਮਤ ਆ?
ਵੀਰ ਜੀ, ਮੈਂ ਲੈਣ ਦੇਣ ਵਾਲੇ ਮੁੱਲ ਕਰਨ ਡਿਆ, ਬਾਅਦ ਚ ਨਾ ਮੈਂ 60 ਕਹਿ ਕੇ 55 ਕਹਿ ਦਾਂ, ਫੇਰ ਘੱਟ ਕਰਦਾ ਨਾ, ਉਹ ਗੱਲ ਨਹੀਂ।
ਹੂੰ,
50 ਚ 2000 ਛੋੜ, 48,000 ਦੀ। ਫੁੱਲ ਵੱਡੀ ਆ, ਵੇਖ ਲਓ।
ਚਲੋ ਠੀਕ, ਵਾਕਿਆ ਸਹੀ ਗੱਲ। ਤੇ ਆਹ ਜੀ?
ਇਹ ਵੀਰ ਜੀ ਵੇਖ, ਕਹਿਣ ਨੂੰ ਮੈਂ ਪਹਿਲਣ ਵੀ ਕਹਿ ਸਕਦਾ, ਦੂਜਾ ਸੂਆ ਵੱਛੀ ਆ।
ਹੂੰ, ਦੂਜਾ ਸੂਆ।
ਹਾਂਜੀ, ਉਹ ਮੂੰਹ ਤੋਂ ਕਹਿ ਦੇਣਾ ਸੀ ਪਹਿਲਣ ਆ ਜੇ, ਦੂਸਰਾ ਸੂਆ। ਥਣ ਵੇਖੋ ਇਹਦੇ।
ਨਹੀਂ, ਠੀਕ ਹੈ ਜੀ।
ਇਹਨੇ 15 ਦਿਨ ਹੀ ਇਹਨੇ ਲੈਣੇ, 15 ਹੀ ਉਹਨੇ ਲੈਣੇ। ਗੱਬਣ ਵੱਛੀ ਵੀਰ ਜੀ, ਜੇ 2-4 ਦਿਨ ਵੱਧ ਲੈ ਜੇ, ਓਨੀ ਬਣਦੀ ਆਪਣੀ ਸਾਂਭ ਤੇ।
ਹਾਂ ਹਾਂ,
ਥਣ ਵੇਖੋ ਕਿੱਦਾਂ ਦੇ ਕਮਾਲ ਦੇ ਆ। ਮੂੰਹ ਵੇਖੋ।
ਨਹੀਂ, ਪਿਓਰ ਜਰਸੀ ਆ। ਲੈ ਜੀ, ਹਫਤਾ ਨਾ ਹੀ ਕਰਾਉਣਾ, ਦੱਸ ਦੇਣਾ ਜੀ।
ਨਹੀਂ ਵੀਰ ਜੀ, 10 ਦਿਨ ਲੈ ਜਾ, ਫੇਰ ਹੀ ਬਣਨੀ ਵੱਛੀ। ਮੈਂ ਕਹਿੰਦਾ ਵੀ ਮੇਰੇ ਹੱਥਾਂ ਦੀਆਂ ਵੱਛੀਆਂ ਦਿੱਤੀਆਂ, ਮੈਂ ਉਹਨਾਂ ਨੂੰ ਨਫੇ ਦੇਣ ਡਿਆ ਵਾਂ ਤੇ ਉਹ ਤੈਨੂੰ ਪਤਾ ਜਿਹਨੇ ਸਾਂਭੀ ਨਹੀਂ ਫੇਰ ਕੌਣ ਦਿੰਦਾ।
ਹਾਂ, ਹਾਂਜੀ ਹਾਂਜੀ, ਬਿਲਕੁਲ।
ਘਰਾਂ ਵਾਲਿਆਂ ਨੇ ਲਈ, ਘਰਾਂ ਵਾਲਿਆਂ ਦੇ ਮਤਲਬ ਦਾ ਮਾਲ ਆ।
ਇਹਦੀ ਫਿਰ ਕੀਮਤ ਭਾਜੀ?
ਇਹਦਾ ਰੇਟ 45,000 ਜੇ, 2000 ਛੋੜ, 43 ਦੀ ਵੱਛੀ।
ਚਲੋ ਠੀਕ ਹੈ।
ਵੇਖ ਲਓ ਕਿੱਦਾਂ ਦੀ ਵੱਛੀ ਹੈ।
ਨਹੀਂ ਠੀਕ। ਤੇ ਆਹ ਸੂਈ ਹੈ ਜੀ?
ਇਹ ਸੂਈ ਹੈ, ਇਹਦੇ ਮਗਰ ਵੀ ਵੱਛੀ ਹੈ ਜੀ।
ਅੱਛਾ, ਮਗਰ ਵੱਛੀ ਹੈ ਜੀ।
ਦੁੱਧ ਇਹਦੇ ਥੱਲੇ 10-11 ਲੀਟਰ ਹੈਗਾ।
ਅੱਛਾ, 10 11 ਕਿਲੋ ਦੁੱਧ ਹੈਗਾ।
ਐਵੇਂ ਲੇਵਾ ਵਿਖਾ ਕੇ ਕਵਾਂਗੇ ਇੰਨਾ ਇੰਨਾ, 10-11 ਲੀਟਰ।
10 11 ਲੀਟਰ।
ਆਹ ਵੱਛੀ ਹੈ ਇਹਦੇ ਮਗਰ। ਲਾਸਟ ਪੀਸ ਕਰਦੀ ਆ ਜੁੜਦੀਆਂ ਵਾਲਾ ਭਾ।
ਜੋੜ ਦੇ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹ ਵੀਰ ਜੀ 25 ਕੁ ਦਿਨ ਹੋ ਗਏ ਆ, 25 ਦਿਨ ਹੋ ਗਏ।
ਠੀਕ ਹੈ।
ਮੈਲਾ ਮੂਲਾ ਮਾਰ ਲਿਆ ਵੀ ਕਹੀਏ ਵੀ ਮੈਲਾ।
ਮੁੱਲ ਇਹਦਾ?
ਮੁੱਲ ਇਹਦਾ ਹੈਗਾ ਜੇ 45, 40, 35 ਚ 2000, 33,000 ਦੀ।
ਨਹੀਂ, ਠੀਕ ਹੈ।
ਵੇਖ ਲਓ ਕਿੱਡੀ ਗਾਂ ਜੀ।
ਜੈ ਜੈ ਜੀ ਹੈਗਾ ਵਾ, ਜੈ ਜੀ ਹੈਗਾ, ਚੱਲਣ ਦੇ।
ਯਾਰ ਫੇਰ ਫੇਰ ਆ ਜਾਣਗੀਆਂ।
ਹਾਂ, ਫੇਰ ਆ ਗਈ, ਕਿਹੜੀ ਗੱਲ ਹੈ ਜੀ।
ਹਾਂਜੀ
ਬਿਲਕੁਲ। ਚਲੋ ਬਸ ਆਹੀ ਵੈੜਾਂ ਜੀ। 2 4 6 7, 7 ਪੀਸ।
ਹਾਂਜੀ ਹਾਂਜੀ, ਸੱਤ।
ਬਾਕੀ ਮੇਰੇ ਵੀਰ ਇੱਥੇ ਆਓ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਹਨਾ ਬਾਈ ਜੀ?
ਹਾਂਜੀ ਹਾਂਜੀ।
ਚਲੋ, ਨੰਬਰ ਜੀ ਬੋਲ ਦਿਓ।
ਨੰਬਰ 9056305630 ਆਪਣਾ ਨੰਬਰ ਹੈਗਾ।
ਹਾਂਜੀ ਹਾਂਜੀ ਹਾਂਜੀ, ਹਾਂ, ਬਿਲਕੁਲ ਬਿਲਕੁਲ ਜੀ।
ਬਾਕੀ ਸਕਰੀਨ ਤੇ ਵੀਰ ਜੀ ਚੱਲਦਾ। ਤੇ ਆਪਣਾ ਮੇਰਾ ਵੀਰ ਚਵਾਈ ਕਰਕੇ, ਥਣ ਗੱਬਣਾ ਦੇ ਚੈੱਕ ਕਰਕੇ, ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਬਸ ਜੀ। ਚਲੋ।
ਸਤਿ ਸ਼੍ਰੀ ਅਕਾਲ।
ਬਸ।